ਹਾਂਜੀ, ਕਲਰ ਜਿਹੜੇ ਹੁੰਦੇ ਨੇ ਆਪਣੀ ਜ਼ਿੰਦਗੀ 'ਚ ਬਹੁਤ ਵਧੀਆ ਰੋਲ ਪਲੇ ਕਰਦੇ ਨੇ। ਜੇਕਰ ਤੁਸੀਂ ਵਧੀਆ ਕਲਰਸ ਦਾ ਸੂਟ ਵੇਅਰ ਨਹੀਂ ਕੀਤਾ ਹੋਊਗਾ ਤਾਂ ਤੁਹਾਡਾ ਮਹਿੰਗੇ ਤੋਂ ਮਹਿੰਗਾ ਪਹਿਨਿਆ ਹੋਇਆ ਸੂਟ ਵੀ ਬੇਕਾਰ ਜਿਹਾ ਲੱਗੇਗਾ। ਤਾਂ ਅੱਜ ਆਪਾਂ ਸਪੈਸ਼ਲ ਕਲਰਸ ਬਾਰੇ ਗੱਲ ਕਰਾਂਗੇ, ਕਿਉਂਕਿ ਜਦੋਂ ਵੀ ਆਪਾਂ ਸੂਟ ਸਟਿਚ ਕਰਾਉਣਾ ਹੁੰਦਾ ਜਾਂ ਆਪਾਂ ਮਾਰਕੀਟ 'ਚੋਂ ਲੈਣ ਜਾਂਦੇ ਹਾਂ ਤਾਂ ਆਪਣੇ ਮਾਈਂਡ 'ਚ ਪਹਿਲਾਂ ਇਹੀ ਹੁੰਦਾ ਕਿ ਆਪਾਂ ਕਿਹੜਾ ਕਲਰ ਇਸ ਵਾਰ ਲੈਣਾ, ਕਿਹੜਾ ਕਲਰ ਟਰੈਂਡ ਦੇ ਵਿੱਚ ਆ ਰਿਹਾ ਹੈ। ਤਾਂ ਆਪਾਂ ਉਸ ਦੇ ਅਕੋਰਡਿੰਗ ਹੀ ਸੂਟ ਉਹਨਾਂ ਨੂੰ ਕਹਿੰਦੇ ਕਿ ਸਾਨੂੰ ਇੱਦਾਂ ਦੇ ਸੂਟ ਦਿਓ ਜਿਹੜੇ ਕਿ ਮਾਰਕੀਟ ਦੇ ਵਿੱਚ ਕਲਰ ਆ ਰਹੇ ਨੇ, ਜਿਹੜੇ ਪ੍ਰਿੰਟ ਚੱਲ ਰਹੇ ਨੇ। ਪ੍ਰਿੰਟ ਹਮੇਸ਼ਾ ਲੁੱਕ ਵਾਈਜ਼ ਹੁੰਦੇ ਨੇ। ਤੁਸੀਂ ਇਸ ਤਰ੍ਹਾਂ ਦੇ ਵੱਡੇ ਪ੍ਰਿੰਟ ਵੀ ਲੈ ਸਕਦੇ ਹੋ ਜਾਂ ਫਿਰ ਬਰੀਕ ਪ੍ਰਿੰਟ ਵੀ ਲੈ ਸਕਦੇ ਹੋ, ਬਟ ਸਪੈਸ਼ਲ ਕਲਰ ਹੁੰਦੇ ਨੇ, ਕਿਹੜੇ ਕਲਰ ਤੁਹਾਡੇ 'ਤੇ ਸੂਟ ਕਰਦੇ ਨੇ। ਜਿਵੇਂ ਕਿ ਇਹ ਕਲਰ ਦੇਖੋ, ਇਹਦੇ ਵਿੱਚ ਲਾਈਟ ਐਂਡ ਡਾਰਕ ਦੋਨੋਂ ਕਲਰ ਮਿਕਸ ਮੈਚ ਜੇ ਹੈਗੇ ਨੇ ਐਂਡ ਦੇਖੋ ਬਹੁਤ ਪਿਆਰੇ ਲੱਗਦੇ ਨੇ। ਇਹਨਾਂ ਨਾਲ ਜਿਵੇਂ ਕਿ ਪਲੇਨ ਬਾਟਮਸ ਆਉਂਦੀਆਂ ਨੇ, ਜਿਵੇਂ ਆਪਾਂ ਪੈਂਟ ਪਲਾਜ਼ੋ ਰੈਡੀ ਕੀਤਾ ਹੈਗਾ, ਇੱਦਾਂ ਦੇ ਮੈਚਿੰਗ ਸੂਟ ਦੇ ਵਿੱਚ ਆ ਜਾਂਦੇ ਨੇ ਇਹ। ਐਂਡ ਇਹਨਾਂ ਦੇ ਦੁਪੱਟੇ ਵੀ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਵੈਸੇ ਵੀ ਤੁਸੀਂ ਇਹ ਸੂਟ ਵੀ ਬਾਏ ਕਰ ਸਕਦੇ ਹੋ। ਪਿਓਰ ਕਾਟਨ ਦਾ, ਸਿਲਕ ਕਾਟਨ ਦਾ ਸੂਟ ਹੋਏਗਾ ਤੇ ਪਿਓਰ ਸਿਲਕ ਕਾਟਨ ਦਾ ਦੁਪੱਟਾ ਹੋਏਗਾ। ਬਹੁਤ ਪਿਆਰਾ ਇਹ ਸੂਟ ਦੇਖੋ ਬਣਿਆ ਹੋਇਆ। ਇਹ ਸੂਟ ਦਾ ਪ੍ਰਾਈਸ ਹੋਏਗਾ ਜੀ 3500 ਰੁਪਏ, 3500 ਰੁਪਏ ਦਾ ਸੂਟ ਆ। ਬਟ ਆਪਾਂ ਗੱਲ ਕਰ ਰਹੇ ਸੀ ਕਲਰਸ ਦੀ, ਤਾਂ ਕਲਰ ਦੇਖੋ ਬਹੁਤ ਪਿਆਰਾ, ਇੱਕ ਸਰਦਾਰੀ ਕਲਰਸ ਦੇ ਵਿੱਚ ਆ ਜਾਂਦਾ। ਜੇਕਰ ਗਰਲਸ ਇਸ ਸੂਟ ਨੂੰ ਵੇਅਰ ਕਰਦੀਆਂ ਤਾਂ ਬਹੁਤ ਵਧੀਆ ਇਹਨਾਂ ਦੀ ਲੁੱਕ ਆਉਂਦੀ ਹੈ। ਸਪੈਸ਼ਲ ਇਹ ਦੁਪੱਟੇ ਜਿਹੜੇ ਹੁੰਦੇ ਨਾ, ਇਹ ਤੁਸੀਂ ਆਫਿਸ ਵੇਅਰ ਵਾਸਤੇ ਜਾਂ ਫਿਰ ਕਿਤੇ ਜੌਬ ਕਰਦੇ ਹੋ ਤਾਂ ਇਹ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਇੱਦਾਂ ਦੇ ਕਲਰਸ ਲੱਗਦੇ ਨੇ। ਤਾਂ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਸੂਟ ਚਾਹੇ ਘੱਟ ਰੇਟ ਦਾ ਹੋਵੇ, ਬਟ ਜਿਹੜਾ ਕਲਰ ਉਹਦਾ ਉਹ ਬਹੁਤ ਜ਼ਿਆਦਾ ਸੋਹਣਾ ਹੋਣਾ ਚਾਹੀਦਾ। ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਤੁਹਾਡੇ ਪਹਿਨਿਆ ਹੋਇਆ ਇੱਕਦਮ ਬਹੁਤ ਜ਼ਿਆਦਾ ਵਧੀਆ ਲੱਗੇ, ਤੁਸੀਂ ਬਹੁਤ ਅਟਰੈਕਟਿਵ ਲੱਗੋ। ਸਪੈਸ਼ਲ ਤੁਹਾਡਾ ਕਲਰ, ਜਿਵੇਂ ਕਿ ਇਹ ਕਲਰ ਹੈਗਾ, ਹੁਣ ਬਹੁਤ ਜ਼ਿਆਦਾ ਗਰਮੀ ਆ ਰਹੀ ਹੈ ਤਾਂ ਤੁਸੀਂ ਜੇਕਰ ਸਮਰ ਦੇ ਵਿੱਚ ਕਿਸੇ ਪਾਰਟੀ 'ਤੇ ਜਾ ਰਹੇ ਹੋ ਤਾਂ ਤੁਸੀਂ ਇੱਦਾਂ ਦੇ ਕਲਰ ਲੈ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਬਣਿਆ ਹੋਇਆ, ਇਹ ਲਾਈਟ ਜਿਹਾ ਪੀਚ ਕਲਰ ਬਣਿਆ ਹੋਇਆ। ਐਂਡ ਇਹਦੇ ਵਿੱਚ ਕਿਉਂਕਿ ਸਮਰਸ ਦੇ ਵਿੱਚ ਜ਼ਿਆਦਾ ਐਮਬ੍ਰੋਇਡਰੀ ਨਹੀਂ ਚਾਹੀਦੀ ਹੁੰਦੀ ਆਪਾਂ ਨੂੰ, ਇਹਦੀ ਆਪਾਂ ਨੈਕ ਲਾਈਨਸ ਬਣਾਈ ਹੋਈ ਆ ਲੈਸ ਅਟੈਚ ਕਰਕੇ। ਇਹਦੇ ਵਿੱਚ ਦੇਖੋ ਆਪਾਂ ਲੈਸਾਂ ਅਟੈਚ ਕੀਤੀਆਂ ਸਾਈਡ 'ਤੇ ਐਂਡ ਵਿੱਚ ਇਹਦੇ ਹੈਂਡ ਐਮਬ੍ਰੋਇਡਰੀ ਕੀਤੀ। ਇਹ ਅਸੀਂ ਖੁਦ ਕਰਦੇ ਹਾਂ ਹੈਂਡ ਐਮਬ੍ਰੋਇਡਰੀ ਸਿੰਪਲ ਜੀ। ਐਂਡ ਜਿਹੜੇ ਵਿੱਚ ਫਲਾਵਰ ਨੇ ਇਹਨਾਂ ਨੂੰ ਵੀ ਸਿੱਪੀ ਵਰਕ ਦੇ ਨਾਲ ਲਾਈਟ ਲਾਈਟ ਜਿਹਾ ਹਾਈਲਾਈਟ ਕੀਤਾ ਹੋਇਆ ਤਾਂ ਜੋ ਇਹ ਫੁੱਲ ਪਾਰਟੀ ਵੇਅਰਸ ਸਮਰ ਦੇ ਵਿੱਚ ਲੱਗੇ। ਔਰ ਬਾਟਮ ਜਿਹੜੀ ਪਿਓਰ ਕਾਟਨ ਦੀ ਆਉਂਦੀ ਇਹਦੇ ਨਾਲ, ਠੀਕ ਹੈ। ਐਂਡ ਬਹੁਤ ਹੀ ਸੋਹਣਾ ਸੂਟ ਬਣ ਗਿਆ। ਇਹਦੇ ਵਿੱਚ ਇਸ ਤਰ੍ਹਾਂ ਦੇ ਹੀ ਸਿੰਪਲ ਸੋਬਰ ਜਿਹੇ ਕਲਰ ਆਉਂਦੇ ਨੇ, ਬਹੁਤ ਪਿਆਰੇ ਲੱਗਦੇ ਨੇ। ਤੇ ਦੁਪੱਟਾ ਦੇਖੋ ਸਪੈਸ਼ਲ, ਇਹਦਾ ਦੁਪੱਟਾ ਬਹੁਤ ਸੋਹਣਾ ਦੋ ਕਲਰ ਦੇ ਵਿੱਚ ਆ ਗਿਆ। ਐਂਡ ਇਹਦਾ ਜਿਹੜਾ ਸਟੱਫ ਹੈਗਾ ਪਿਓਰ ਵਿਸਕੋਸ ਔਰਗੈਂਜਾ ਹਾਂ, ਠੀਕ ਹੈ ਜੀ। ਐਂਡ ਇਹਦੇ ਵਿੱਚ ਪੈਚ ਲਗਾ ਕੇ ਆਪਾਂ ਐਮਬ੍ਰੋਇਡਰੀ ਕੀਤੀ ਹੋਈ ਆ, ਲੈਸ ਬਹੁਤ ਸੋਹਣੀ ਦਿੱਤੀ ਹੋਈ ਆ। ਆਪਾਂ ਦੁਪੱਟਾ ਖੋਲ੍ਹ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ ਇਹਦੀ ਫਿਨਿਸ਼ਿੰਗ ਐਂਡ ਇਹਦੀ ਡਿਜ਼ਾਈਨਿੰਗ।
ਦੇਖੋ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਐਂਡ ਫੋਰ ਸਾਈਡ ਇਦਾਂ ਦੀ ਜਿਹੜੀ ਪੱਟੀ ਲਗਾ ਕੇ ਲੈਸ ਦਿੱਤੀ ਹੋਈ ਆ, ਠੀਕ ਹੈ। ਇਦਾਂ ਦੇ ਜਿਹੜੇ ਕਲਰਸ ਹੁੰਦੇ ਨੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਤੁਸੀਂ ਇਦਾਂ ਦੇ ਕਲਰਸ ਜਿਹੜੇ ਪਹਿਨ ਕੇ ਪਾਰਟੀ ਤੇ ਜਾਂਦੇ ਹੋ ਤਾਂ ਇੱਕ ਡਿਫਰੈਂਟ ਜਿਹੀ ਲੁੱਕ ਦਿੰਦੇ ਨੇ ਇਹ। ਬਟ ਜੇਕਰ ਤੁਸੀਂ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਰੈੱਡ ਹੋ ਗਿਆ ਜਾਂ ਫਿਰ ਗ੍ਰੀਨ ਹੋ ਗਿਆ, ਬਲੈਕ, ਕਈ ਵਾਰ ਬਲੈਕ ਨੂੰ ਬਲੈਕ ਬਹੁਤ ਪਸੰਦ ਕਰਦੇ ਨੇ, ਬਟ ਜੇ ਜ਼ਿਆਦਾ ਸਮਰਸ ਦੇ ਵਿੱਚ ਬਲੈਕ ਇੱਦਾਂ ਦੇ ਕਲਰ ਨਹੀਂ ਅੱਛੇ ਲੱਗਦੇ ਹੈਗੇ। ਤਾਂ ਕਲਰ ਇੱਦਾਂ ਦੇ ਹੋਣ ਜਿਹੜੇ ਨਾ ਤਾਂ ਜ਼ਿਆਦਾ ਡਾਰਕ ਹੋਣ, ਨਾ ਹੀ ਜ਼ਿਆਦਾ ਲਾਈਟ ਹੋਣ। ਤਾਂ ਦੁਪੱਟੇ ਦੀ ਲੁੱਕ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਪ੍ਰਾਈਸ ਹੈਗਾ ਜੀ 5500 ਰੁਪਏ, ਯਾਨੀ ਕਿ 5500 ਰੁਪਏ ਦੇ ਵਿੱਚ ਸੂਟ ਲੈ ਸਕਦੇ ਹੋ, ਕਿਉਂਕਿ ਫੈਬਰਿਕ ਪਿਓਰ ਸਿਲਕ ਖਾਦੀ ਕਾਟਨ ਦੇ ਵਿੱਚ ਆਏਗਾ ਜੀ, ਠੀਕ ਹੈ। ਜੇਕਰ ਤੁਸੀਂ ਗਰਲਸ ਟਾਈਪ ਦੇ ਵਿੱਚ ਜਿਵੇਂ ਆਫਿਸ ਵੇਅਰ ਵਾਸਤੇ ਸੂਟ ਲੈਣੇ ਹੁੰਦੇ ਨੇ, ਤਾਂ ਅੱਜ ਕੱਲ੍ਹ ਕੋਟਾ ਡੋਰੀਆ ਦਾ ਕਾਫੀ ਜ਼ਿਆਦਾ ਟ੍ਰੈਂਡ ਹੈਗਾ। ਕੋਟਾ ਡੋਰੀਆ ਦੇ ਵਿੱਚ ਵੀ ਤੁਸੀਂ ਪਾਰਟੀ ਵੇਅਰਸ, ਜਿਵੇਂ ਆਫਿਸ ਹੋ ਗਿਆ, ਕਾਲਜ ਹੋ ਗਿਆ, ਤੁਸੀਂ ਇੱਦਾਂ ਦੇ ਨੈਕ ਲਾਈਨਸ ਦੇ ਬਣੇ ਹੋਏ ਸੂਟ ਵੀ ਵੇਅਰ ਕਰਕੇ ਜਾ ਸਕਦੇ ਹੋ। ਛੋਟੀ ਮੋਟੀ ਪਾਰਟੀਜ਼ ਆ ਗਈ ਤਾਂ ਉੱਥੇ ਵੀ ਇਹ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਜਿਵੇਂ ਕਿ ਇਹ ਦੇਖੋ, ਇਹ ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ, ਲਾਈਟ ਫਰੋਜ਼ੀ ਕਲਰ ਆਏਗਾ ਐਂਡ ਇਹਦੀ ਨੈਕ ਲਾਈਨਸ ਬਣਾਈ ਹੋਈ ਹੈ। ਨੈਕ ਲਾਈਨ ਦੇ ਵਿੱਚ ਜਿਹੜਾ ਪ੍ਰੋਪਰ ਹੈਂਡ ਵਰਕ ਦਿੱਤਾ, ਇਹ ਪ੍ਰੋਪਰ ਹੈਂਡ ਵਰਕ ਆਪਾਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੇ ਆ। ਹਾਂਜੀ, ਇਹ ਦੇਖੋ, ਹੈਂਡ ਵਰਕ ਦਿੱਤਾ ਹੋਇਆ। ਇਸ ਦਾ ਇੱਥੇ ਨੈਕ ਬਣੇਗਾ ਐਂਡ ਇਹਦੇ ਬਾਟਮ ਜਿਹੜੀ ਉਹ ਕਾਟਨ ਦੀ ਆਏਗੀ। ਇਹਦੇ ਨਾਲ ਲਾਈਨਿੰਗ ਲੱਗਣ ਤੋਂ ਬਾਅਦ ਇਹ ਬਿਲਕੁਲ ਕਾਟਨ ਸੂਟ ਲੱਗਦਾ, ਬਟ ਪਾਰਟੀ ਵੇਅਰਸ ਹੁੰਦਾ ਹੈ। ਤੇ ਇਹਨਾਂ ਦੇ ਦੁਪੱਟੇ ਜਿਹੜੇ ਹੁੰਦੇ ਨੇ, ਦੁਪੱਟਿਆਂ ਤੇ ਵਰਕ ਕਰਕੇ ਦਿੰਨੇ ਆਪਾਂ। ਦੁਪੱਟੇ ਬਹੁਤ ਸੋਹਣੇ ਬਣਦੇ ਨੇ, ਬਹੁਤ ਪਿਆਰੇ ਲੱਗਦੇ ਨੇ। ਇਸ ਤਰ੍ਹਾਂ ਦੇ ਕਲਰਸ ਵੀ ਬਹੁਤ ਜ਼ਿਆਦਾ ਚੱਲਦੇ ਹੈਗੇ ਨੇ। ਉਹ ਤੁਸੀਂ ਸਪੈਸ਼ਲ ਇਹ ਹੁੰਦਾ ਹੈ ਕਿ ਜਿਹੜਾ ਤੁਹਾਨੂੰ ਜੱਚਦਾ ਹੋਵੇ, ਹੈ ਨਾ। ਲਾਈਟ ਕਲਰ ਜਿਹੜੇ ਹੁੰਦੇ ਨੇ, ਸਭ ਨੂੰ ਨਹੀਂ ਜੱਚਦੇ ਹੁੰਦੇ, ਸਭ ਦੇ ਉੱਪਰ ਨਹੀਂ ਸੂਟ ਕਰਦੇ, ਬਟ ਕੁਝ ਇੱਦਾਂ ਦੇ ਲਾਈਟ ਕਲਰ ਹੈਗੇ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਤਾਂ ਉਹਨਾਂ ਨੂੰ ਤੁਸੀਂ ਸਟਿਚਿੰਗ ਨਾਲ ਇੱਦਾਂ ਦੇ ਬਣਾਓ ਜਾਂ ਫਿਰ ਇੱਦਾਂ ਦੀਆਂ ਲੇਸਸ ਲਗਾਓ ਜਾਂ ਇੱਦਾਂ ਡਿਜ਼ਾਈਨ ਕਰੋ ਕਿ ਉਹ ਤੁਹਾਡੇ ਜਿਹੜੇ ਲਾਈਟ ਕਲਰ ਨੇ ਸਮਰਸ ਦੇ ਵਿੱਚ ਬਹੁਤ ਜ਼ਿਆਦਾ ਉੱਠ ਕੇ ਆਉਣ, ਤਾਂ ਤੁਹਾਨੂੰ ਬਹੁਤ ਵਧੀਆ ਲੱਗਣ। ਇਹਦੇ ਵਿੱਚ ਇੱਕ ਕਲਰ ਇਹ ਵੀ ਅਵੇਲੇਬਲ ਹੈਗਾ ਆਪਣੇ ਕੋਲੇ। ਇਹ ਹੈਗਾ ਜੀ ਗ੍ਰੀਨ ਪਿਸਤਾ ਕਲਰ, ਜਿਹੜਾ ਕਿ ਕਾਫੀ ਟ੍ਰੈਂਡ ਦੇ ਵਿੱਚ ਰਹਿੰਦਾ ਇਹ ਕਲਰ। ਤਾਂ ਇਹ ਤੁਸੀਂ ਸੂਟ ਬਾਏ ਕਰ ਸਕਦੇ ਹੋ ਓਨਲੀ 2000 ਦੇ ਵਿੱਚ, ਫ੍ਰੀ ਸ਼ਿਪਿੰਗ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ, ਪ੍ਰੋਪਰ ਹੈਂਡ ਵਰਕ। ਤਾਂ ਇੱਕ ਸਪੈਸ਼ਲ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ। ਇਹ ਵਾਲਾ ਬਹੁਤ ਪਿਆਰਾ ਸੂਟ ਇਹ। ਇਹਦਾ ਲਾਈਟ ਜਿਹਾ ਕਲਰ, ਲਾਈਟ ਆਫ ਵਾਈਟ, ਕਿਉਂਕਿ ਅੱਜ ਕੱਲ੍ਹ ਨਾ ਗਰਲਸ ਦੇ ਵਿੱਚ ਵਾਈਟ ਹੋ ਗਿਆ, ਆਫ ਵਾਈਟ ਹੋ ਗਿਆ, ਇੱਦਾਂ ਦੇ ਕਲਰ ਦਾ ਕਾਫੀ ਟ੍ਰੈਂਡ ਹੈਗਾ। ਲਾਈਟ ਔਰੰਜ, ਯੈਲੋ ਹੋ ਗਿਆ, ਆਫ ਵਾਈਟ ਸਪੈਸ਼ਲ।
ਕਿਉਂਕਿ ਇਦਾਂ ਦੇ ਕਲਰਸ ਲਾਈਟ ਜਿਹੜੇ ਹੁੰਦੇ ਨਾ, ਜਿਹੜੇ ਸਾਡੇ ਦਾਦੀਆਂ ਨਾਨੀਆਂ ਪਹਿਨਦੀਆਂ ਸੀਗੀਆਂ, ਇਹ ਹੁਣ ਗਰਲਸ ਦੇ ਵਿੱਚ ਕਾਫੀ ਟ੍ਰੈਂਡ ਹੈਗਾ। ਤੇ ਤੁਸੀਂ ਸੂਟ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋਇਆ। ਇਹ ਸਾਰਾ ਹੱਥ ਦਾ ਕੰਮ ਕੀਤਾ ਹੋਇਆ, ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਜੇ ਤੁਸੀਂ ਦੇਖਿਆ ਹੋਵੇ ਤਾਂ ਤੁਸੀਂ ਆਈਡੀਆਜ਼ ਲਗਾ ਸਕਦੇ ਹੋ ਕਿ ਕਾਫੀ ਟਾਈਮ ਪਹਿਲਾਂ ਨਾ ਇਹ ਘਰਾਂ ਦੇ ਵਿੱਚ ਆਪਣੀਆਂ ਦਾਦੀਆਂ ਨਾਨੀਆਂ ਇਦਾਂ ਦੀਆਂ ਐਮਬਰੋਇਡਰੀ ਕਰਦੀਆਂ ਹੁੰਦੀਆਂ ਸੀ, ਚਾਦਰਾਂ ਦੇ ਉੱਪਰ, ਸਿਰਹਾਣੇ, ਇੱਦਾਂ ਚੀਜ਼ਾਂ, ਕੁਸ਼ਨ ਵਗੈਰਾ ਬਣਾਉਣੇ। ਤਾਂ ਉਹ ਦਬ ਚੁੱਕ ਹੋ ਗਈ ਜਾਂ ਫਿਰ ਇਦਾਂ ਦੀ, ਦੇਖੋ ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਇੱਦਾਂ ਦੀ ਐਮਬਰੋਇਡਰੀ ਕਰਦੀਆਂ ਹੁੰਦੀਆਂ ਸੀ, ਜੋ ਕਿ ਬਹੁਤ ਜ਼ਿਆਦਾ ਸੋਹਣੀ ਹੁੰਦੀ ਸੀ। ਬਟ ਉਸ ਟਾਈਮ ਉਹ ਸਿਰਫ ਆਪਣੇ ਸ਼ੌਕ ਲਈ ਕਰਦੀਆਂ ਸੀ, ਇਸ ਚੀਜ਼ ਦੀ ਕੋਈ ਵੈਲਿਊਜ਼ ਨਹੀਂ ਸੀ। ਬਟ ਇਹ ਹੁਣ ਸੂਟਾਂ ਦੇ ਉੱਪਰ ਇੱਕ ਤਰ੍ਹਾਂ ਦਾ ਫੈਸ਼ਨ ਹੁੰਦਾ ਨਾ, ਜਿਹੜਾ ਕਾਫੀ ਟਾਈਮ ਪਹਿਲਾਂ ਨਿਕਲ ਚੁੱਕਿਆ, ਉਹ ਦੁਬਾਰਾ ਫੈਸ਼ਨ ਆ ਜਾਂਦਾ। ਉਹੀ ਹੋ ਗਿਆ ਕਿ ਇਹ ਫੈਸ਼ਨ ਜਿਹੜਾ ਦੁਬਾਰਾ ਆ ਚੁੱਕਿਆ ਹੈ। ਤਾਂ ਇਹਦੇ ਬਣੇ ਹੋਏ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਆ। ਤਾਂ ਤੁਸੀਂ ਇਦਾਂ ਦੇ ਸੂਟ ਬਣਵਾਓ, ਬਹੁਤ ਪਿਆਰੇ ਲੱਗਦੇ ਨੇ। ਤੇ ਸਪੈਸ਼ਲ ਇਹਨਾਂ ਦਾ ਫੈਬਰਿਕ ਜਿਹੜਾ ਆਪਾਂ ਯੂਜ਼ ਕੀਤਾ ਹੋਇਆ ਜੀ, ਪਿਓਰ ਸ਼ਿਫੋਨ ਜਿਹੜੀ ਆਈ ਹੋਈ ਹੈ, ਸ਼ਿਫੋਨ ਸਿਲਕ, ਠੀਕ ਹੈ। ਇਹ ਸ਼ਿਫੋਨ ਹੁੰਦਾ, ਲਾਈਟ ਜਿਹਾ weight ਹੁੰਦਾ ਹੈ ਤੇ ਪਿਓਰ ਵਰਗੀ ਹੁੰਦੀ, ਬਹੁਤ ਪਿਓਰ ਹੁੰਦੀ ਆ। ਐਂਡ ਇਹਦੀ ਸ਼ਾਈਨ ਜਿਹੜੀ ਹੁੰਦੀ ਹੈ ਕਰੇਪ ਸਿਲਕ ਵਰਗੀ ਹੁੰਦੀ ਹੈ। ਐਂਡ ਇਸ ਦੀਆਂ ਸਲੀਵਸ ਦਾ ਵਰਕ ਆਏਗਾ। ਸਲੀਵਸ ਤੇ ਵਰਕ ਆਪਾਂ ਲਾਈਟ ਰੱਖਿਆ ਹੋਇਆ, ਕਿਉਂਕਿ ਆਲਰੇਡੀ ਸ਼ਰਟ ਕਾਫੀ ਹੈਵੀ ਬਣੀ ਹੋਈ ਆ, ਕਿਉਂਕਿ ਵਰਕ ਕਰਨਾ ਵੀ ਬਹੁਤ ਮੁਸ਼ਕਲ ਹੁੰਦਾ ਇਸ ਤਰ੍ਹਾਂ ਦੇ ਪਿਓਰ ਦੇ ਫੈਬਰਿਕ ਦੇ ਉੱਪਰ। ਤੇ ਬਹੁਤ ਸੋਹਣਾ ਤੇ ਐਂਡ ਦੁਪੱਟਾ, ਇਹਨਾਂ ਦੇ ਦੁਪੱਟਿਆਂ ਤੇ ਵੀ ਆਪਾਂ ਵਰਕ ਦਿੱਤਾ ਹੋਇਆ। ਇਹ ਤੁਸੀਂ ਬਾਏ ਕਰ ਸਕਦੇ ਹੋ। 3500 ਰੁਪਏ ਦਾ ਸੂਟ ਆਏਗਾ। ਹਾਂਜੀ, 3500 ਰੁਪਏ ਦਾ ਇਹ ਸੂਟ ਤੁਸੀਂ ਲੈ ਸਕਦੇ ਹੋ। ਜਿੰਨਾ ਵਰਕ ਐਂਡ ਜਿੰਨੀ ਮਿਹਨਤ ਕੀਤੀ, ਉਸ ਦੇ ਅਕੋਰਡਿੰਗ ਪ੍ਰਾਈਸ ਬਹੁਤ ਘੱਟ ਹੈ। ਬਟ ਸਪੈਸ਼ਲ ਇਹ ਹੈ ਕਿ ਅਸੀਂ ਇਹ ਚੀਜ਼ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਘਰ ਦੇ